ਹਾਂਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਆ? ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ? ਪਰਿਵਾਰ ਚੜ੍ਹਦੀ ਕਲਾ?
ਪੰਜ ਦਰਿਆ ਦੀ ਧਰਤੀ ਗੰਧਲੀ ਹੋਈ ਜਾਂਦੀ ਆ, ਸੂਰਮਿਆਂ ਨੂੰ ਜਨਮ ਦੇਣ ਵਾਲੀ ਰੋਈ ਜਾਂਦੀ ਆ। ਛੇਵਾਂ ਦਰਿਆ ਵਗੀ ਜਾਂਦਾ ਨਸ਼ਿਆਈ ਭਗਤ ਸਿਆਂ, ਤੇਰੀ ਲੋੜ ਭਗਤ ਸਿਆਂ ਬਾਹਲੀ, ਤੂੰ ਇੱਥੋਂ ਮੁੜ ਕੇ ਜਾਈਂ ਨਾ। ਹਾਂਜੀ, ਕਮੈਂਟ ਵੀ ਕਰ ਦਿਓ, ਲਾਈਕ ਵੀ। ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ, ਗੱਲਾਂ ਬਾਤਾਂ ਠੀਕ ਠਾਕ ਏ? ਬਾਬਾ ਜੀ ਸਭ ਦਾ ਭਲਾ ਕਰੀਂ, ਸ਼ੁਰੂ ਇਹਨਾਂ ਤੋਂ ਕਰੀਂ ਜਿਹੜੇ ਲਾਈਵ ਤੇ ਜੁੜੇ ਨੇ। ਬਹੁਤ ਬਹੁਤ ਮਿਹਰਬਾਨੀ। ਚੌਵੀ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੀਂ। ਹੋਰ ਸੁਣਾ ਦਿਓ ਗੱਲਾਂ ਬਾਤਾਂ, ਲਾਈਕ ਕਮੈਂਟ ਵੀ ਕਰ ਦਿਓ। ਕਿੱਦਾਂ ਸਾਰੇ ਠੀਕ ਠਾਕ, ਪਰਿਵਾਰ ਚੜ੍ਹਦੀ ਕਲਾ ਜੇ? ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਗੱਲਾਂ ਬਾਤਾਂ ਸੁਣਾ ਦਿਓ। ਕੀ ਹਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਤੇ? ਚੜ੍ਹਦੀ ਕਲਾ ਹਮੇਸ਼ਾ ਹੀ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਤੁਹਾਡਾ ਧੰਨਵਾਦ, ਸਲੂਟ ਹੈ ਤੁਹਾਨੂੰ, ਤੁਸੀਂ ਸਾਡੀ ਲਾਈਵ ਤੇ ਆਏ ਜੇ। ਸਤਾਰਾਂ। ਪੰਜ ਦਰਿਆ ਦੀ ਧਰਤੀ ਗੰਧਲੀ ਹੋਈ ਜਾਂਦੀ ਆ, ਸੂਰਮਿਆਂ ਨੂੰ ਜਨਮ ਦੇਣ ਵਾਲੀ ਰੋਈ ਜਾਂਦੀ ਆ। ਛੇਵਾਂ ਦਰਿਆ ਵਗੀ ਜਾਂਦਾ ਨਸ਼ਿਆਈ ਭਗਤ ਸਿਆਂ, ਤੇਰੀ ਲੋੜ ਭਗਤ ਸਿਆਂ ਬਾਹਲੀ, ਤੂੰ ਇੱਥੋਂ ਮੁੜ ਕੇ ਜਾਈਂ ਨਾ। ਹਾਂਜੀ, ਕਿੰਨੀਆਂ ਭੈਣਾਂ, ਕਿੰਨੇ ਭਰਾ ਲਾਈਵ ਤੇ, ਲਾਈਕ ਕਮੈਂਟ ਕਰ ਦਿਓ। ਕਿੱਦਾਂ ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੇ ਤੇ, ਤੁਹਾਡੇ ਤੇ ਤੇ ਤੁਹਾਡੇ ਪਰਿਵਾਰ ਤੇ। ਲਾਈਕ ਕਮੈਂਟ ਕਰ ਦਿਓ। ਕਿੱਦਾਂ ਸਾਰੇ ਠੀਕ ਠਾਕ ਆ ਵੀਰੇ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਲਾਈਵ ਤੇ ਆਏ ਜੇ, ਦਿਲੋਂ ਧੰਨਵਾਦ, ਸਲੂਟ ਹੈ ਤੁਹਾਨੂੰ। ਤੁਸੀਂ ਸਾਡੇ ਨਾਲ ਲਾਈਵ ਤੇ ਆ ਕੇ ਗੱਲਾਂ ਬਾਤਾਂ ਕਰ ਰਹੇ ਜੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਬਾਬਾ ਨਾਨਕ ਤੁਹਾਡੇ ਪਰਿਵਾਰ ਤੇ ਤੇ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਮਿਹਰਾਂ ਤੁਹਾਡੇ ਤੇ ਕਰੇ ਬਾਬਾ ਨਾਨਕ। ਲਿਆਓ ਕੁਰਸੀ। ਮੋਬਾਈਲ ਲਿਆਏ ਜੀ? ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ।
ਚਾਰਜ ਥੋੜ੍ਹੀ ਹੈ।
ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਹਾਂਜੀ, ਕੀ ਹਾਲ ਆ? ਪਰਿਵਾਰ ਚੜ੍ਹਦੀ ਕਲਾ ਚ ਆ? ਹੋਰ ਤੁਹਾਡਾ ਪਰਿਵਾਰ ਕਿੱਦਾਂ? ਸਾਰੇ ਠੀਕ ਠਾਕ ਹੋਵੋਗੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ।
ਕੀ ਬਣਦਾ? ਹੋਰ ਨਵੀਂ ਤਾਜੀ? ਪੰਦਰਾਂ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ ਵੀਰੇ, ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਜੇ? ਹਾਂਜੀ। ਹੋਰ ਲਾਈਵ ਤੇ ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ। ਕਿੱਦਾਂ, ਸਾਰੇ ਠੀਕ ਠਾਕ? ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ ਆ? ਬਹੁਤ ਬਹੁਤ ਮਿਹਰਬਾਨੀ। ਹੋਰ ਨਵੀਂ ਤਾਜੀ ਸੁਣਾ ਦਿਓ। ਠੀਕ ਠਾਕ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹਾਂਜੀ, ਲਾਈਕ ਕਮੈਂਟ ਵੀ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ। ਕਮੈਂਟ ਨਹੀਂ ਆਇਆ, ਲਾਈਕ ਤੁਹਾਡਾ ਆ ਗਿਆ, thank you, ਮਿਹਰਬਾਨੀ। ਬੰਦੇ ਪੱਚੀ ਤੀਹ ਲਾਈਵ ਤੋਂ ਵਾਪਸੀ ਚਲੇ ਗਏ, ਪਰ ਕਮੈਂਟ ਨਹੀਂ ਕੀਤਾ ਕਿਸੇ ਨੇ। ਦੋ ਲਾਈਵ ਲਾਈਕ ਕਮੈਂਟ ਕਰ ਦਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਪਰਮਾਤਮਾ ਤੁਹਾਡੇ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ। ਹੋਰ ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾਓ ਗੱਲਾਂ ਬਾਤਾਂ ਠੀਕ ਠਾਕ ਜੇ? ਚਲੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਆ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਤੁਹਾਡਾ ਦਿਲੋਂ ਧੰਨਵਾਦ ਹੈ। ਹਾਂਜੀ, ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਜੀ? ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਠੀਕ ਠਾਕ? ਹੋਰ ਨਵੀਂ ਤਾਜੀ?
ਹੋਰ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਵੀਰੇ, ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਜੀ? ਹੋਰ ਸੁਣਾ ਦਿਓ। ਪੰਜ ਲਾਈਕ ਤੇ ਦਿਲੋਂ ਧੰਨਵਾਦ। ਦੋ ਵੀਰੇ ਲਾਈਕ, ਕਮੈਂਟ ਇੱਕ ਵੀ ਹੈ ਨਹੀਂਗਾ, ਕਮੈਂਟ ਕਰ ਦਿਓ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਠੀਕ ਠਾਕ ਜੀ? ਹੋਰ ਗੱਲਾਂ ਬਾਤਾਂ, ਬਹੁਤ ਬਹੁਤ ਮਿਹਰਬਾਨੀ ਵੀਰੇ, ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਤੁਹਾਡੇ ਤੇ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਤੁਹਾਡਾ ਧੰਨਵਾਦ ਏ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਗੱਲਾਂ ਬਾਤਾਂ ਸੁਣਾ ਦਿਓ ਤੁਸੀਂ। ਹਾਂਜੀ, ਕੀ ਹਾਲ? ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਦੋ ਲਾਈਕ ਤੇ ਦਿਲੋਂ ਧੰਨਵਾਦ ਏ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ, ਗੱਲਾਂ ਬਾਤਾਂ ਠੀਕ ਠਾਕ ਏ? ਕਮੈਂਟ ਨਹੀਂ ਆ ਰਿਹਾ ਤੁਹਾਡਾ। ਬਹੁਤ ਬਹੁਤ ਮਿਹਰਬਾਨੀ ਵੀਰੇ, ਲਾਈਕ ਵੀ ਕਰ ਦਿਓ, ਕਮੈਂਟ ਵੀ। ਬਹੁਤ ਬਹੁਤ ਮਿਹਰਬਾਨੀ। ਬਾਬਾ ਕਿਰਪਾ ਬਣਾਈ ਰੱਖੇ ਨਾਨਕ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ ਬਾਬਾ ਜੀ, ਸਭ ਦਾ ਭਲਾ ਕਰੀਂ। ਸ਼ੁਰੂ ਜਿਹੜੇ ਲਾਈਵ ਤੇ ਆਏ ਇਹਨਾਂ ਤੋਂ ਕਰੀਂ। ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਆ ਖਾਲਸਾ ਜੀ? ਬਾਬਾ ਜੀ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ ਗੱਲਾਂ ਬਾਤਾਂ ਸੀ। ਅੱਛਾ, ਇੱਥੇ ਹੀ ਖੜਨਾ ਆਪਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਚਲੋ ਕੋਈ ਨਹੀਂ, ਵਾਹਿਗੁਰੂ ਚਾ ਆਪੇ ਕਿਰਪਾ ਬਣਾਈ ਰੱਖੇਗਾ ਬਾਬਾ ਨਾਨਕ। ਹੋਰ ਦੱਸੋ, ਲਾਈਕ ਵੀ ਕਰ ਦਿਓ, ਕਮੈਂਟ ਵੀ ਕਰੀ ਚਲੋ ਵਧੀਆ ਵਧੀਆ। ਤੁਹਾਡੇ ਤੇ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਹੋਰ ਸੁਣਾਓ ਗੱਲਾਂ ਬਾਤਾਂ ਠੀਕ ਠਾਕ ਜੀ? ਸ਼ੁਕਰੀਆ, thank you, ਮਿਹਰਬਾਨੀ, ਤੁਸੀਂ ਲਾਈਵ ਤੇ ਆ ਕੇ ਸਾਨੂੰ ਗੁਰੂ ਸਾਹਿਬ ਦਾ ਸੰਦੇਸ਼ਾ ਭੇਜਿਆ ਜੀ। ਬਹੁਤ ਬਹੁਤ ਮਿਹਰਬਾਨੀ। ਕਮੈਂਟ ਕਰੀ ਚੱਲੋ, ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਚਲੋ ਸ਼ੁਕਰੀਆ, ਮਿਹਰਬਾਨੀ। ਬਾਬਾ ਜੀ, ਪੰਜ ਦਰਿਆ ਦੀ ਧਰਤੀ ਗੰਧਲੀ ਹੋਈ ਜਾਂਦੀ ਆ, ਸੂਰਮਿਆਂ ਨੂੰ ਜਨਮ ਦੇਣ ਵਾਲੀ ਰੋਈ ਜਾਂਦੀ ਆ। ਛੇਵਾਂ ਦਰਿਆ ਵਗੀ ਜਾਂਦਾ ਨਸ਼ਿਆਈ ਭਗਤ ਸਿਆਂ, ਤੇਰੀ ਲੋੜ ਭਗਤ ਸਿਆਂ ਬਾਹਲੀ, ਤੂੰ ਇੱਥੋਂ ਮੁੜ ਕੇ ਜਾਈਂ ਨਾ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਕਮੈਂਟ ਵੀ ਲਿਖ ਦਿਓ। ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਨਾਲ ਇਦਾਂ ਹੀ ਪਿਆਰ ਬਣਾਈ ਰੱਖੇ ਵਾਹਿਗੁਰੂ। ਹੋਰ ਨਵੀਂ ਤਾਜ਼ੀ ਸੁਣਾ ਦਿਓ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਦੋ ਲਾਈਵ ਤੇ ਦਿਲੋਂ ਧੰਨਵਾਦ ਵੀਰੇ, ਲਾਈਕ ਕਮੈਂਟ ਕਰ ਦਿਓ। ਹੋਰ ਸੁਣਾਓ ਗੱਲਾਂ ਬਾਤਾਂ ਠੀਕ ਠਾਕ? ਸ਼ੁਕਰੀਆ, thank you, ਮਿਹਰਬਾਨੀ, ਤੁਸੀਂ ਲਾਈਵ ਤੇ ਆ ਕੇ ਗੱਲਾਂ ਬਾਤਾਂ ਕਰ ਰਹੇ ਜੇ। ਬਹੁਤ ਬਹੁਤ ਮਿਹਰਬਾਨੀ। ਹੋਰ ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾ ਦਿਓ ਗੱਲਾਂ ਬਾਤਾਂ ਠੀਕ ਠਾਕ ਜੀ? ਹੋਰ ਨਵੀਂ ਤਾਜ਼ੀ? ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਹਾਡੇ ਨਾਲ ਇਦਾਂ ਹੀ ਪਿਆਰ ਬਣਾਈ ਰੱਖੇ ਬਾਬਾ ਨਾਨਕ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਯਾਰਾਂ ਦੋਸਤਾਂ ਤੇ, ਭੈਣਾਂ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ।
ਦੋ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਸੁਣਾਓ, ਕੀ ਹਾਲ, ਗੱਲਾਂ ਬਾਤਾਂ? ਬਹੁਤ ਬਹੁਤ ਮਿਹਰਬਾਨੀ ਤੁਹਾਡੇ ਨਾਲ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਪਿਆਰ ਬਣਾਈ ਰੱਖੇ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ, ਤੁਸੀਂ ਲਾਈਵ ਤੇ ਜੁੜੇ ਜੇ। ਕਮੈਂਟ ਵੀ ਲਿਖ ਦਿਆ ਕਰੋ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾਓ, ਗੱਲਾਂ ਬਾਤਾਂ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਲਾਈਵ ਤੇ ਆਉਣ ਦਾ ਦਿਲੋਂ ਧੰਨਵਾਦ ਤੁਹਾਡਾ। ਬਾਬਾ ਜੀ ਇਹਨਾਂ ਯਾਰਾਂ ਦੋਸਤਾਂ ਤੇ ਕਿਰਪਾ ਬਣਾਈ ਰੱਖੀਂ। ਬਹੁਤ ਬਹੁਤ ਮਿਹਰਬਾਨੀ। ਹੋਰ ਸੁਣਾ ਦਿਓ। ਜੁੜਾ ਜੁੜਾ ਘਰ ਬੁੱਢ ਗੋਵੇਂ ਉਤਵਾਰ ਦੇ, ਕਿਸ਼ਤਾਂ ਤੇ ਰਾਈ ਗਏ ਵਰਗੇ ਹਜ਼ਾਰ ਦੇ। ਕਿੱਡਾ ਜੇਰਾ ਸੰਗ ਵੀ ਗੁਜਰੀ ਦੇ ਲਾਲ ਦਾ, ਦੁਨੀਆ 'ਚ ਜੰਮਿਆ ਨੀ ਦਾਨੀ ਇਹਦੇ ਨਾਲ ਦਾ, ਦੁਨੀਆ 'ਚ ਜੰਮਿਆ ਨੀ ਦਾਨੀ ਇਹਦੇ ਨਾਲ ਦਾ। ਹਾਂਜੀ, ਕੀ ਹਾਲ ਆ? ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਮਿਹਰਬਾਨੀ, ਦਿਲੋਂ ਧੰਨਵਾਦ। ਬਾਬਾ ਜੀ ਇੱਦਾਂ ਹੀ ਕਿਰਪਾ ਬਣਾਈ ਰੱਖੇ।